ਔਰ ਅੱਜ ਉਹਨਾਂ ਨੇ ਨਤਮਸਤਕ ਹੋਣਾ ਹੈ ਪਹਿਲਾਂ, ਔਰ ਨਤਮਸਤਕ ਹੋਣ ਤੋਂ ਬਾਅਦ ਚਾਰੇ ਜਿਹੜੇ ਸਾਡੇ ਹੋਰ ਧਾਮ ਹੈ, ਜਲਿਆਂਵਾਲਾ ਬਾਗ ਵੀ ਜਾਣਾ ਹੈ, ਦੁਰਗਿਆਣਾ ਮੰਦਿਰ ਤੇ ਫਿਰ ਰਾਮ ਤੀਰਥ। ਉਸ ਤੋਂ ਬਾਅਦ ਕੱਲ ਨੂੰ ਉਹਨਾਂ ਨੇ ਚੰਡੀਗੜ੍ਹ ਵਿਖੇ ਮੀਟਿੰਗ ਲੈਣੀ ਹੈ, ਜਿਹੜਾ ਕਿ ਆਲ ਇੰਡੀਆ ਕਾਂਗਰਸ ਪਾਰਟੀ ਦਾ ਏਜੰਡਾ ਆਇਆ ਹੋਇਆ ਹੈ, ਉਹਦੇ ਮੁਤਾਬਕ ਮੀਟਿੰਗਸ ਹੋਣੀਆਂ।
ਮਜ਼ਬੂਤੀ ਮਿਲੇਗੀ ਇਹਨਾਂ ਦੇ।
ਦੇਖੋ, ਇੰਨਾ ਸੀਨੀਅਰ ਆਦਮੀ ਪੰਜਾਬ ਦਾ ਇੰਚਾਰਜ ਲਾਇਆ ਹੈ ਤੁਸੀਂ। ਆਲ ਇੰਡੀਆ ਕਾਂਗਰਸ ਕਮੇਟੀ ਦੀ ਸੀਰੀਅਸਨੈਸ ਹੈ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰੇ ਬਣਨਾ ਹੈ। ਔਰ ਅੱਜ ਉਹਨਾਂ ਨੇ ਨਤਮਸਤਕ ਹੋਣਾ ਹੈ ਪਹਿਲਾਂ, ਔਰ ਨਤਮਸਤਕ ਹੋਣ ਤੋਂ ਬਾਅਦ ਚਾਰੇ ਜਿਹੜੇ ਸਾਡੇ ਹੋਰ ਧਾਮ ਹੈ, ਜਲਿਆਂਵਾਲਾ ਬਾਗ ਵੀ ਜਾਣਾ ਹੈ, ਦੁਰਗਿਆਣਾ ਮੰਦਿਰ ਤੇ ਫਿਰ ਰਾਮ ਤੀਰਥ, ਹ- ਨਤਮਸਤਕ ਹੋ ਕੇ ਉਸ ਤੋਂ ਬਾਅਦ ਕੱਲ ਨੂੰ ਉਹਨਾਂ ਨੇ ਚੰਡੀਗੜ੍ਹ ਵਿਖੇ ਮੀਟਿੰਗ ਲੈਣੀ ਹੈ, ਜਿਹੜਾ ਕਿ ਆਲ ਇੰਡੀਆ ਕਾਂਗਰਸ ਪਾਰਟੀ ਦਾ ਏਜੰਡਾ ਆਇਆ ਹੋਇਆ ਹੈ, ਉਹਦੇ ਮੁਤਾਬਕ ਮੀਟਿੰਗਸ ਹੋਣੀਆਂ। ਅੱਜ ਪਹਿਲੀ ਫੇਰੀ ਹੈ, ਇਸ ਕਰਕੇ ਅੱਜ ਉਹਨਾਂ ਦੀ ਪਹਿਲੀ ਫੇਰੀ ਤੇ ਲੋਕ ਅੱਜ ਇੱਥੇ ਸਵਾਗਤ ਕਰਨ ਵਾਸਤੇ ਉਹਨਾਂ ਦੇ ਪਹੁੰਚੇ। ਸੋ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਆਏ ਹਾਂ ਤੇ ਉਹਨਾਂ ਦਾ ਸਵਾਗਤ ਕਰਨਾ।
ਦੋ ਹਜ਼ਾਰ ਸਤਾਈ ਦੀ ਜਿਹੜੀ ਤਿਆਰੀ ਹੈ, ਉਹਨੂੰ ਕਿੰਨਾ ਕੁ ਮਜ਼ਬੂਤੀ ਮਿਲੇਗੀ ਇਹਨਾਂ ਦੇ?
ਦੇਖੋ, ਇੰਨਾ ਸੀਨੀਅਰ ਆਦਮੀ ਪੰਜਾਬ ਦਾ ਇੰਚਾਰਜ ਲਾਇਆ ਹੈ ਤੁਸੀਂ। ਆਲ ਇੰਡੀਆ ਕਾਂਗਰਸ ਕਮੇਟੀ ਦੀ ਸੀਰੀਅਸਨੈਸ ਹੈ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰੇ ਬਣਨਾ ਹੈ। ਸੋ ਇਸ ਕਰਕੇ ਬਘੇਲ ਸਾਹਿਬ ਅੱਜ ਇੱਥੇ ਪਹੁੰਚੇ।
ਖੱਟਰ
मनोहर खट्टर का कहना है यूएसए से गलतियों के गए, उन्होंने कहा कि
अब खट्टर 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 साहब क्या कहते हैं, वो पहले भी किसानों के खिलाफ थे, पंजाब के खिलाफ थे, आज भी। और किसके कहने पर बोल रहे हैं? आदरणीय मोदी जी के कहने पर। और मोदी और ट्रंप जी की यारी है और हिंदुस्तानियों की, पंजाब के खास करके लोगों की तौहीन करना चाहते हैं, इसलिए। ਔਰ ਅੱਜ ਉਹਨਾਂ ਨੇ ਨਤਮਸਤਕ ਹੋਣਾ ਹੈ ਪਹਿਲਾਂ, ਔਰ ਨਤਮਸਤਕ ਹੋਣ ਤੋਂ ਬਾਅਦ ਚਾਰੇ ਜਿਹੜੇ ਸਾਡੇ ਹੋਰ ਧਾਮ ਹੈ, ਜਲਿਆਂਵਾਲਾ ਬਾਗ ਵੀ ਜਾਣਾ ਹੈ, ਦੁਰਗਿਆਣਾ ਮੰਦਿਰ ਤੇ ਫਿਰ ਰਾਮ ਤੀਰਥ, ਹ- ਨਤਮਸਤਕ ਹੋ ਕੇ ਉਸ ਤੋਂ ਬਾਅਦ ਕੱਲ ਨੂੰ ਉਹਨਾਂ ਨੇ ਚੰਡੀਗੜ੍ਹ ਵਿਖੇ ਮੀਟਿੰਗ ਲੈਣੀ ਹੈ, ਜਿਹੜਾ ਕਿ ਆਲ ਇੰਡੀਆ ਕਾਂਗਰਸ ਪਾਰਟੀ ਦਾ ਏਜੰਡਾ ਆਇਆ ਹੋਇਆ ਹੈ, ਉਹਦੇ ਮੁਤਾਬਕ ਮੀਟਿੰਗਸ ਹੋਣੀਆਂ। ਅੱਜ ਪਹਿਲੀ ਫੇਰੀ ਹੈ, ਇਸ ਕਰਕੇ ਅੱਜ ਉਹਨਾਂ ਦੀ ਪਹਿਲੀ ਫੇਰੀ ਤੇ ਲੋਕ ਅੱਜ ਇੱਥੇ ਸਵਾਗਤ ਕਰਨ ਵਾਸਤੇ ਉਹਨਾਂ ਦੇ ਪਹੁੰਚੇ। ਸੋ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਆਏ ਹਾਂ ਤੇ ਉਹਨਾਂ ਦਾ ਸਵਾਗਤ ਕਰਨਾ।
ਦੋ ਹਜ਼ਾਰ ਸਤਾਈ ਦੀ ਜਿਹੜੀ ਤਿਆਰੀ ਹੈ, ਉਹਨੂੰ ਕਿੰਨਾ ਕੁ ਮਜ਼ਬੂਤੀ ਮਿਲੇਗੀ ਇਹਨਾਂ ਦੇ?
ਦੇਖੋ, ਇੰਨਾ ਸੀਨੀਅਰ ਆਦਮੀ ਪੰਜਾਬ ਦਾ ਇੰਚਾਰਜ ਲਾਇਆ ਹੈ ਤੁਸੀਂ। ਆਲ ਇੰਡੀਆ ਕਾਂਗਰਸ ਕਮੇਟੀ ਦੀ ਸੀਰੀਅਸਨੈਸ ਹੈ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰੇ ਬਣਨਾ ਹੈ। ਸੋ ਇਸ ਕਰਕੇ ਬਘੇਲ ਸਾਹਿਬ ਅੱਜ ਇੱਥੇ ਪਹੁੰਚੇ।
सर, मनोहर मनोहर खट्टर का कहना कि यूएस से गलती होकर गए, उन्होंने कहा कि
अब खट्टर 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 साहब क्या कहते हैं, वो पहले भी किसानों के खिलाफ थे, पंजाब के खिलाफ थे, आज भी। और किसके कहने पर बोल रहे हैं? आदरणीय मोदी जी के कहने पर। और मोदी और ट्रंप जी की यारी है और हिंदुस्तानियों की, पंजाब के खास करके लोगों की तौहीन करना चाहते हैं, इसलिए।